ਅਕਾਲ ਸਾਥੀਓ, ਅੱਜ ਕਾਲਝਰਾਣੀ, ਜ਼ਿਲ੍ਹਾ ਬਠਿੰਡਾ, ਇੱਥੇ ਮੁੱਖ ਮੰਤਰੀ ਤੇ ਕੇਜਰੀਵਾਲ ਜੀ ਆਏ ਸੀਗੇ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਣੇ ਸਾਂਝੇ ਮੋਰਚੇ ਦਾ ਦਬਾਅ ਬਹੁਤ ਹੈਗਾ, ਜਿਵੇਂ ਆਪਾਂ ਪਹਿਲਾਂ ਪ੍ਰੋਗਰਾਮ ਕੀਤੇ ਆ ਤਾਂ ਦੁਸਹਿਰੇ ਤੇ ਇਹਨਾਂ ਦਾ ਜਲੂਸ ਕੱਢਿਆ ਹੈਗਾ। ਸੋ ਕੱਲ੍ਹ ਦੀ ਆਪਾਂ ਨੂੰ ਸੀ I D ਦੀਆਂ ਲਗਾਤਾਰ ਕਾਲ ਆ ਰਹੇ ਸੀਗੇ ਵੀ ਕਿ ਤੁਸੀਂ ਕੋਈ ਪ੍ਰੋਗਰਾਮ ਕਰੇ, ਅਸੀਂ ਉਹਨੂੰ ਮਿਲਾ ਦੇਵਾਂਗੇ। ਸੋ ਸਾਥੀਓ, ਅੱਜ ਅਸੀਂ ਉਹਨਾਂ ਨੂੰ ਮਿਲਣ ਗਏ ਸੀਗੇ। ਚਲੋ ਮੁੱਖ ਮੰਤਰੀ ਆ ਤਾਂ ਬਹੁਤ ਹੁਣ ਖਾਸ ਹੋ ਚੁੱਕੇ ਹੈਗੇ, ਉਹ ਨਹੀਂ ਮਿਲੇਗੇ, ਤਾਂ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਪੰਕਜ ਨੂੰ ਮਿਲਾਇਆ ਗਿਆ। ਉਹਨਾਂ ਨਾਲ ਆਪਣੀਆਂ ਮੰਗਾਂ, ਜਿਵੇਂ ਕਿ ਮਾਸਟਰ ਕੇਡਰ ਤੇ ਲੈਕਚਰਾਰ ਦੀ ਭਰਤੀ, ਪਚਵੰਜਾ ਪਰਸੈਂਟ ਦੀ ਸ਼ਰਤ ਨੂੰ ਮੁੱਢੋਂ ਰੱਦ ਕਰਨਾ, ਉਮਰ ਹੱਦ ਦੀ ਛੋਟ, ਆਰਟ ਐਂਡ ਕਰਾਫਟ ਦੀ ਭਰਤੀ ਨੂੰ ਪੂਰਾ ਕਰਨਾ ਤੇ ਜਿਹੜੀਆਂ ਹੁਣ ਮਲਟੀਪਰਪਜ਼ ਦੀਆਂ ਪੋਸਟਾਂ ਆਈਆਂ ਉਹ 'ਚ ਉਮਰ ਹੱਦ ਦੀ ਛੋਟ ਦੇਣਾ, ਇਹਨਾਂ ਮੰਗਾਂ ਸੰਬੰਧੀ ਵਿਸਤਾਰ ਸਹਿਤ ਚਰਚਾ ਕੀਤੀ ਗਈ। ਤਾਂ ਦੇਖੋ, ਪ੍ਰਿੰਸੀਪਲ ਸੈਕਟਰੀ ਨੇ ਕਿਹਾ ਗਾ ਕਿ ਤੁਹਾਡੀਆਂ ਮੰਗਾਂ ਸਾਡੇ ਧਿਆਨ 'ਚ ਨੇ ਤੇ ਅੱਗੋਂ ਵੀ ਮੁੱਖ ਮੰਤਰੀ ਦੇ ਧਿਆਨ 'ਚ ਲਿਆਂਦੀਆਂ ਜਾਣਗੀਆਂ। ਤੇ ਸੈਕਟਰੀ ਸਾਹਿਬ ਨਾਲ ਇੱਕ ਗੱਲ ਕੀਤੀ ਗਈ ਕਿ ਹਜੇ ਤੱਕ ਸਾਡੀ ਕੋਈ ਮੀਟਿੰਗ ਨਹੀਂ ਹੋਈ ਮੁੱਖ ਮੰਤਰੀ ਨਾਲ। ਤਾਂ ਉਹਨਾਂ ਨੇ ਆਪਣੇ ਡਿਮਾਂਡ ਲੈਟਰ ਤੇ ਮੀਟਿੰਗ ਸੰਬੰਧੀ ਵੀ ਉਹਨਾਂ ਨੇ ਲਿਖਿਆ ਕਿ ਤੁਹਾਡੀ ਅਸੀਂ ਜਲਦ ਮੀਟਿੰਗ ਕਰਵਾਵਾਂਗੇ। ਸਾਥੀਓ, ਲੱਕੜ ਦੇ ਮੁੰਡੇ ਹੈਗੇ, ਜਿਹੜੀ ਸਰਕਾਰ ਸਾਢੇ ਤਿੰਨ ਸਾਲਾਂ ਤੋਂ ਆਪਾਂ ਨੂੰ ਦੇ ਰਹੀ ਹੈਗੀ। ਸਾਥੀਓ, ਹੁਣ ਨਿਕਲਣ ਦਾ ਵੇਲਾ, ਆਪਣਾ ਸਰਕਾਰ ਤੇ ਪੂਰਾ ਦਬਾਅ ਹੈ, ਪਰ ਸਰਕਾਰ ਕੋਈ ਵੀ ਹੈ ਭਰਤੀ ਦਿੰਦੀ ਨਹੀਂ ਹੁੰਦੀ ਜਾਂ ਮੰਗਾਂ ਹੱਲ ਨਹੀਂ ਕਰਦੀ ਹੁੰਦੀ। ਮੰਗਾਂ ਕਦੋਂ ਹੱਲ ਕਰਵਾਉਣੀ ਹੈ, ਇਹ ਲਗਭਗ ਆਪਣੇ ਤੇ ਤੈਅ ਹੈਗਾ ਵੀ ਆਪਾਂ ਕਦੋਂ ਮੰਗਾਂ ਹੱਲ ਕਰਵਾਉਣੀ ਹੈ, ਕਿਉਂਕਿ ਜਦੋਂ ਪਿਛਲੀਆਂ ਸਰਕਾਰਾਂ ਸੀ, ਦੋ ਹਜ਼ਾਰ ਅਠਾਰਾਂ 'ਚ ਜਿਵੇਂ ਕਾਂਗਰਸ ਦੀ ਸਰਕਾਰ ਸੀ, ਉਦੋਂ ਆਪਾਂ ਆਪਦੀ ਮਨਮਰਜ਼ੀ ਨਾਲ ਤਿੰਨ ਭਰਤੀਆਂ ਲਾਈਆਂ ਸੀ ਤੇ ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕਰਵਾਈ ਸੀ। ਐਵੇਂ ਤੁਹਾਨੂੰ ਹੁਣ ਵੀ ਘਰਾਂ 'ਚੋਂ ਬਾਹਰ ਨਿਕਲਣਾ ਪੈਣਾ ਗਾ। ਆਪਾਂ ਦੀਵਾਲੀ 'ਤੇ ਵੀ ਦੇਖੋ ਪ੍ਰੋਗਰਾਮ ਕਰਨਾ, ਸਾਰੇ ਸਾਥੀ ਤਿਆਰ ਹੋ। ਜਗ੍ਹਾ ਤੁਹਾਨੂੰ ਦੱਸੀ ਜਾਊਗੀ ਵੀ ਆਪਾਂ ਸੰਗਰੂਰ ਕਰੀਏ, ਤਰਨਤਾਰਨ ਕਰੀਏ। ਉਦੋਂ ਬਾਅਦ ਆਪਾਂ ਤਰਨਤਾਰਨ ਵੀ ਸਰਕਾਰ ਦਾ ਜਲੂਸ ਕੱਢਣਾ ਗਾ। ਤਾਂ ਸਾਥੀਓ, ਕਈ ਸਾਥੀ ਦੇਖੋ ਕੇਡਰ 'ਚ ਭਰਮ ਫੈਲਾਉਂਦੇ ਹੈਗੇ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਅਲੱਗ ਹੈ ਤੇ ਬੀਐਡ ਯੂਨੀਅਨ ਅਲੱਗ ਹੈਗਾ। ਤਾਂ ਉਹਨਾਂ ਸਾਥੀਆਂ ਨੂੰ ਮੈਂ ਸਾਫ਼ ਤੌਰ ਤੇ ਦੱਸਣਾ ਚਾਹੁੰਦਾ ਗਾ, ਜਿਹੜੀ ਬੀਐਡ ਯੂਨੀਅਨ ਦੋ ਹਜ਼ਾਰ ਅਠਾਰਾਂ ਤੋਂ ਤੁਹਾਡੀਆਂ ਮੰਗਾਂ ਲਈ ਲੜਦੀ ਆ ਰਹੀ ਹੈ ਤੇ ਜਿਹਨੇ ਕਾਂਗਰਸ ਦੇ ਸਮੇਂ ਤਿੰਨ ਭਰਤੀਆਂ ਲਾਈਆਂ, ਪਚਵੰਜਾ ਦੀ ਪਰਸੈਂਟ ਦੀ ਸ਼ਰਤ ਰੱਦ ਕਰਵਾਈ, ਤਾਂ ਉਹ ਬੀਐਡ ਯੂਨੀਅਨ ਜਿਉਂ ਦੀ ਤਿਉਂ ਬੇਰੁਜ਼ਗਾਰ ਸਾਂਝੇ ਮੋਰਚੇ ਵਿੱਚ ਸ਼ਾਮਲ ਹੋ ਕੇ ਆਪਣੇ ਹੱਕੀ ਮੰਗਾਂ ਲਈ ਲੜ ਰਹੀ ਹੈ। ਸੋ ਸਾਥੀਓ, ਆਪਣੀ ਬੀਐਡ ਯੂਨੀਅਨ ਦਾ ਹੁਣ ਕੋਈ ਪ੍ਰਧਾਨ ਨਹੀਂ ਗਾ, ਇਹਨੂੰ ਪੰਜ ਮੈਂਬਰ ਦੀ ਕਮੇਟੀ ਚਲਾ ਰਹੀ ਹੈ ਤੇ ਹਰਵਿੰਦਰ ਸਿੰਘ ਬਠਿੰਡਾ ਤੋਂ ਉਹ ਇਹਦੇ ਸੂਬਾ ਖਜ਼ਾਨਚੀ ਨੇ। ਤਾਂ ਤਾਂ ਕਰਕੇ ਜੇ ਕਿਸੇ ਨੇ ਸਾਥੀ ਨੇ ਫੰਡ ਦੀ ਸਹਾਇਤਾ ਕਰਨੀ ਹੈ ਤਾਂ ਉਹ ਸਾਥੀ ਹਰਵਿੰਦਰ ਸਿੰਘ ਨੂੰ ਪਾਇਆ ਜਾਵੇ। ਪ੍ਰੋਪਰ ਇੱਕ ਰੁਪਏ ਦੀ ਤੁਹਾਨੂੰ ਸਲਿੱਪ ਦਿੱਤੀ ਜਾਵੇਗੀ। ਜਿਹੜੇ ਸਾਥੀ ਗੁੰਮਰਾਹ ਕਰਦੇ ਆ ਜਾਂ ਬਿਨਾਂ ਸਲਿੱਪਾਂ ਤੋਂ ਫੰਡ ਕੱਟ ਰਹੇ ਆ, ਉਹਨਾਂ ਨੂੰ ਫੰਡ ਦੇਣਾ ਨਾ ਜਾਂ ਨਾ ਦੇਣਾ ਤੁਹਾਡੀ ਮਰਜ਼ੀ ਹੈਗੀ। ਸੋ ਸਾਥੀਓ, ਇਸ ਅਫਵਾਹ ਤੋਂ ਬਚਿਆ ਜਾਵੇ ਕਿ ਬੀਐਡ ਅਲੱਗ ਹੈ ਤੇ ਸਾਂਝਾ ਮੋਰਚਾ ਅਲੱਗ ਹੈਗਾ। ਪੁਰਾਣੀ ਯੂਨੀਅਨ ਬੀ ਜਿਹੜੀ ਬੀਐਡ ਹੈਗੀ, ਉਹ ਸਾਂਝੇ ਮੋਰਚੇ ਦੇ ਵਿੱਚ ਰਹਿ ਕੇ ਕੰਮ ਕਰ ਰਹੀ ਹੈ। ਉਮੀਦ ਆ ਸਾਥੀਓ, ਤੁਸੀਂ ਅੱਗੇ ਵੱਡੀ ਗਿਣਤੀ ਵਿੱਚ ਘਰਾਂ ਚੋਂ ਬਾਹਰ ਨਿਕਲੋਗੇ ਤਾਂ ਜੋ ਆਪਾਂ ਆਪਣੀ ਮਿਹਨਤ ਨਾਲ ਕੀਤੀਆਂ ਡਿਗਰੀਆਂ ਰੱਦੀ ਹੋਣ ਤੋਂ ਬਚਾਉਣ ਲਈ ਜਲਦ ਤੋਂ ਜਲਦ ਇਸ ਨਿਕੰਮੀ ਸਰਕਾਰ ਤੋਂ ਆਪਾਂ ਆਪਣੀ ਭਰਤੀ ਲੈ ਸਕੀਏ ਤੇ ਆਪਣੀ ਭਰਤੀ ਪੂਰੀ ਕਰਵਾ ਸਕੀਏ। ਸਪੈਸ਼ਲ ਪਚਵੰਜਾ ਪਰਸੈਂਟ ਵਾਲੇ ਸਾਥੀ ਜ਼ਰੂਰ ਧਿਆਨ ਦੇਣ ਜੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਸ਼ਾਇਦ ਪਚਵੰਜਾ ਅਸੀਂ ਕੇਸ ਲਾ ਕੇ ਹੱਲ ਕਰਵਾ ਲਾਂਗੇ, ਤਾਂ ਸਾਥੀਓ, ਮੈਂ ਪਹਿਲਾਂ ਵੀ ਦੱਸਿਆ ਹੈਗਾ ਤੇ ਹੁਣ ਵੀ ਤੁਹਾਨੂੰ ਦੱਸਣਾ ਚਾਹੁੰਦਾ ਗਾ ਕਿ ਆਪਣਾ ਰੂਲਾਂ ਤੇ ਕੋਈ ਵੀ ਕੇਸ ਨਹੀਂ ਲੱਗਦਾ ਹੁੰਦਾ, ਕਿਉਂਕਿ ਹਾਈ ਕੋਰਟ ਦਾ ਇੱਕ ਆਰਡਰ ਹੈਗਾ ਬਈ ਕੋਈ ਵੀ ਐਜੂਕੇਸ਼ਨ ਡਿਪਾਰਟਮੈਂਟ ਹੈਗਾ, ਉਹ ਆਪਣੀ ਮੁਤਾਬਕ ਆਪਣੇ ਰੂਲ ਬਦਲ ਸਕਦਾ ਹੈ, ਕਦੋਂ ਵੀ ਬਣਵਾ ਸਕਦਾ ਹੈ। ਸੋ ਸਾਥੀਓ, ਉਮੀਦ ਆ ਅਗਲੇ ਧਰਨੇ ਤੇ ਤੁਸੀਂ ਗਰੁੱਪਾਂ ਚੋਂ, ਘਰਾਂ ਚੋਂ ਬਾਹਰ ਨਿਕਲ ਕੇ ਯੂਨੀਅਨ ਦਾ ਸਾਥ ਦਿਓਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ।